ਸੌਂਫ ਬਾਰੇ ਜਿਹੜਾ ਅਕਸਰ ਹੀ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ, ਸੌਂਫ ਬਹੁਤ ਆਸਾਨੀ ਨਾਲ ਆਪਣੇ ਪੰਜਾਬ ਦੇ ਵਿੱਚ ਉਗਾਈ ਜਾ ਸਕਦੀ ਹੈਗੀ। ਸੌਂਫ ਨੂੰ ਨਜ਼ਰਅੰਦਾਜ਼ ਇਸ ਲਈ ਕੀਤਾ ਜਾਂਦਾ ਕਿ ਆਪਣੀ ਰਸੋਈ ਦੇ ਵਿੱਚੋਂ ਇਹਦੀ ਲੋੜ ਬਹੁਤ ਘਟਦੀ ਜਾਂਦੀ ਹੈਗੀ, ਜਾਂ ਕਹਿ ਲਈਏ ਕਿ ਆਪਾਂ ਇਹਨੂੰ ਛੱਡਦੇ ਜਾਂਦੇ ਹੈਗੇ। ਵੈਸੇ ਜਿੰਨੀਆਂ ਵੀ ਪੇਟ ਦੀਆਂ ਸਮੱਸਿਆਵਾਂ ਨੇ, ਉਹਨਾਂ ਦੇ ਵਿੱਚ ਸੌਂਫ ਕਾਫੀ ਜਿਹੜੀ ਲਾਭਦਾਇਕ ਸਾਬਤ ਹੁੰਦੀ ਹੈਗੀ। ਦੁੱਧ ਦੇ ਵਿੱਚ ਸੌਂਫ ਤੁਸੀਂ ਉਬਾਲ ਕੇ ਪੀ ਸਕਦੇ ਹੋ, ਚਾਹ ਦੇ ਵਿੱਚ ਤੁਹਾਡੀ ਦੇ ਵਿੱਚ ਸੌਂਫ ਪਾਈ ਜਾ ਸਕਦੀ ਹੈਗੀ। ਇਸ ਤੋਂ ਇਲਾਵਾ ਖਾਣੇ ਤੋਂ ਬਾਅਦ ਜਿਹੜਾ ਤੁਸੀਂ ਇਹਦਾ ਪਾਊਡਰ ਜਾਂ ਸੌਂਫ ਦੇ ਉੱਪਰ ਮਿੱਠਾ ਚੜ੍ਹਾ ਕੇ ਖਾ ਸਕਦੇ ਹੋਗੇ। ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਪਾਚਨ ਸ਼ਕਤੀ ਤੁਹਾਡੀ ਕਾਫੀ ਵਧੀਆ ਹੁੰਦੀ ਹੈਗੀ ਅਤੇ ਤੁਹਾਨੂੰ ਜਿਹੜਾ ਚੀਜ਼ਾਂ ਨੂੰ ਪਸਾ ਪਚਾਉਣ ਦੇ ਵਿੱਚ ਜਾਂ ਭੋਜਨ ਨੂੰ ਪਚਾਉਣ ਦੇ ਵਿੱਚ ਆਸਾਨੀ ਹੁੰਦੀ ਹੈਗੀ। ਸੋ ਸੌਂਫ ਨੂੰ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਸੌਂਫ ਅਕਤੂਬਰ ਦੇ ਮਹੀਨੇ ਦੇ ਵਿੱਚ ਲਾਈ ਜਾਂਦੀ ਹੈ। ਆਪਾਂ ਪਹਿਲਾਂ ਵੀ ਇਹ ਵਿਚਾਰ ਕਰ ਚੁੱਕੇ ਹਾਂ। ਹੁਣ ਇਹਦਾ ਲਾਉਣ ਦਾ ਲਗਭਗ ਸਮਾਂ ਲੰਘ ਚੁੱਕਿਆ। ਜੇ ਹੁਣ ਤੁਸੀਂ ਲਾਉਂਗੇ ਤਾਂ ਇਹਨੂੰ ਜਿਹੜਾ ਸੁੰਡੀ ਨੇ ਖਾ ਜਾਣਾ ਗਾ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਸੋ ਅਕਤੂਬਰ ਦੇ ਮਹੀਨੇ ਦੇ ਵਿੱਚ ਤੁਸੀਂ ਕੋਸ਼ਿਸ਼ ਰੱਖਿਆ ਕਰੋ ਕਿ ਸੌਂਫ ਲਾ ਲਵੋ ਥੋੜ੍ਹੀ ਬਹੁਤੀ ਆਪਣੀ ਖੁਰਾਕ ਦੇ ਵਿੱਚ ਐਡ ਕਰਨ ਦੇ ਲਈ। ਬਾਕੀ ਥੋੜ੍ਹੀ ਬਹੁਤੀ ਸਾਡੇ ਕੋਲ ਬਚਦੀ ਹੁੰਦੀ, ਉਹੀ ਅਸੀਂ ਸੇਲ ਕਰਦੇ ਹੁੰਦੇ ਹਾਂ। ਜ਼ਿਆਦਾ ਅਸੀਂ ਕਾਸ਼ਤ ਨਹੀਂ ਕਰਦੇ ਕਿਉਂਕਿ ਕਾਫੀ ਕੰਮਾਂ ਦੇ ਰੁਝੇਵਿਆਂ ਦੇ ਵਿੱਚੋਂ ਸੇਲ ਕਰਨੀ ਔਖੀ ਹੋ ਜਾਂਦੀ ਹੈ। ਧੰਨਵਾਦ ਜੀ।